ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗ੍ਰੰਥੀ ਜਸਕਰਨ ਸਿੰਘ, ਜੋ ਕਿ ਦੋ ਸਾਲ ਪਹਿਲਾਂ ਪਿੰਡ MAHI NANGAL ਵਿਖੇ ਡਿਊਟੀ ਕਰਕੇ ਗਏ ਸੀ ਤੇ ਇਸ ਵਕਤ ਉਹ ਪਿੰਡ ਚੌ ਦੇ ਵਿੱਚ ਡਿਊਟੀ ਕਰ ਰਹੇ ਸੀ, ਉਹਨਾਂ ਦਾ ਇੱਕ ਜਿਹੜੇ ਦੁੱਧ ਵਾਲੀ ਆਪਣੇ ਗੱਡੀ ਹੁੰਦੀ ਹੈ ਪਿਕਅਪ, ਉਹਦੇ ਨਾਲ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੈ। ਏਮਜ ਹਸਪਤਾਲ ਦੇ ਵਿੱਚ ਦਾਖਲ ਹੈ। ਨਾਲ ਤੁਹਾਨੂੰ ਅਸੀਂ ਫੋਟੋਆਂ ਪਾ ਰਹੇ ਉਹਨਾਂ ਦੀਆਂ। ਆਈ ਸੀ you ward ਦੇ ਵਿੱਚ ਐਮਰਜੈਂਸੀ ਦੇ ਵਿੱਚ ਹੈਗੇ ਨੇ ਉਹ ਤੇ ਉਹਨਾਂ ਦੇ ਭਰਾ ਸਾਡੇ ਨਾਲ ਨੇ ਤੇ ਇਹ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ। ਉਹਨਾਂ ਦਾ ਅਜੇ ਤੱਕ ਆਯੁਸ਼ਮਾਨ ਕਾਰਡ ਵੀ ਨਹੀਂ ਬਣਿਆ ਸੀ। ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਾਰਡ ਬਣ ਜੇ, ਪਰ ਪਰਿਵਾਰ ਨੂੰ ਮਦਦ ਦੀ ਬਹੁਤ ਲੋੜ ਹੈ। ਉਹਨਾਂ ਦੇ ਭਰਾ ਹੁਣੇ ਤੁਹਾਨੂੰ ਆਪਣੇ ਦੱਸਣਗੇ। ਉਹਨਾਂ ਕੋਲ ਜਿਹੜਾ ਗੂਗਲ ਪੇ ਨੰਬਰ ਹੈ ਤੇ ਜਾਂ ਫੋਨਪੇ ਜੋ ਵੀ ਹੈਗਾ, ਉਹ ਤੁਹਾਨੂੰ ਜਾਣਕਾਰੀ ਦੇਣਗੇ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਮਦਦ ਜ਼ਰੂਰ ਕਰਿਓ। ਜਿਹੜੇ ਮਦਦ ਨਹੀਂ ਕਰ ਸਕਦੇ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਵੀ ਇੱਕ ਮਦਦ ਹੈ, ਹੋ ਸਕਦਾ ਕਿਸੇ ਦਾਨੀ ਸੱਜਣ ਕੋਲੇ ਪਹੁੰਚ ਜਾਵੇ ਤੇ ਉਹ ਇਸ ਪਰਿਵਾਰ ਦੀ ਬਾਂਹ ਫੜੇ। ਤੇ ਹਾਂ ਵੀਰ ਜੀ, ਦੱਸੋ।
ਵੀਰ ਜੀ, ਨੱਬੇ ਨੌ ਸੌ ਬਹੱਤਰ ਜੀ, ਪੂਰਾ ਦੋ ਹਜ਼ਾਰ ਨੌ ਜੀ।
ਦੁਬਾਰੇ ਫਿਰ ਬੋਲ ਦਿਓ।
ਨੱਬੇ ਨੌ ਸੌ ਬਹੱਤਰ ਜੀ, ਪੂਰਾ ਦੋ ਹਜ਼ਾਰ ਨੌ ਜੀ।
ਇਹ ਕਿਹੜਾ ਪਿੰਡ ਸੀ ਬਾਬਾ ਜਸਕਰਨ ਸਿੰਘ ਦਾ ਜੀ?
ਚੰਦਭਾਨ ਜੀ।
ਚੰਦਭਾਨ ਜੀ। ਕਿ ਡਿਊਟੀ ਕਿੱਥੇ ਕਰਦੇ ਆ?
ਇਹ ਚੌਕ ਗੁਰਦੁਆਰਾ ਪਿੰਡ ਕਰਦੇ ਸੀਗੇ ਗੁਰਦੁਆਰਾ।
ਅੱਛਾ ਜੀ।
ਹਾਂਜੀ।
ਤੇ ਠੀਕ ਹੈ, ਇਹ ਹੁਣ ਜੀ ਤੁਹਾਨੂੰ ਹੋਰ ਕੋਈ ਸੰਗਤਾਂ ਨੂੰ ਬੇਨਤੀ ਕਰੋਗੇ, ਦੱਸੋ ਜੀ।
ਬਸ ਇਹਨਾਂ ਹੱਥ ਜੋੜ ਕੇ ਬੇਨਤੀ ਹੈ ਵੀ ਮੇਰੇ ਭਰਾ ਦਾ ਇਲਾਜ ਹੋ ਜੇ, ਕੋਈ ਮਦਦ ਕਰ ਦੇ, ਬਸ ਇੰਨਾ ਹੀ ਹੈ ਜੀ। ਗਰੀਬ ਬੱਚੇ ਹੈ ਜੀ।
ਠੀਕ ਹੈ। ਹਾਂਜੀ, ਤੁਹਾਨੂੰ ਪਤਾ ਹੀ ਹੈ ਕਿ ਜੋ ਅੱਜ ਕੱਲ੍ਹ ਗ੍ਰੰਥੀ ਸਿੰਘਾਂ ਦੀ ਡਿਊਟੀ ਕਰਦੇ ਆ, ਕੋਈ ਜੇ ਆਪਾਂ ਨੂੰ ਪਤਾ ਹੈ ਕਿ ਅਮੀਰ ਪਰਿਵਾਰਾਂ ਦੇ ਵਿੱਚ ਨਹੀਂ ਕਰਦੇ, ਲੋੜਵੰਦ ਪਰਿਵਾਰ ਹੁੰਦੇ ਆ। ਜੋ ਸਰਬੱਤ ਦਾ ਭਲਾ ਮੰਗਦਾ ਇੱਕ ਸਵੇਰ ਦੇ ਟਾਈਮ ਅੰਮ੍ਰਿਤ ਵੇਲੇ ਉੱਠ ਕੇ ਗ੍ਰੰਥੀ ਸਿੰਘ, ਤੇ ਜੇਕਰ ਉਸ ਦੇ ਉੱਤੇ ਮੁਸੀਬਤ ਪੈ ਗਈ ਤਾਂ ਆਪਣੀ ਸਾਰੀ ਕੌਮ ਦਾ ਫਰਜ਼ ਬਣਦਾ ਕਿ ਇਸ ਪਰਿਵਾਰ ਦੀ ਮਦਦ ਕਰੀਏ। ਜੇਕਰ ਤੁਸੀਂ ਮੰਨ ਲਓ ਕਿਸੇ ਨੂੰ ਨਹੀਂ ਕੈਸ਼ ਦੇਣਾ ਚਾਹੁੰਦੇ, ਕੋਈ ਚੱਕਰ ਨਹੀਂ, ਤੁਹਾਡਾ ਕੋਈ ਰਿਸ਼ਤੇਦਾਰ ਜਾਂ ਖੁਦ ਆ ਕੇ ਵੀ ਤੁਸੀਂ ਏਮਜ ਹਸਪਤਾਲ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਆਈ ਸੀ ਯੂ ਦੇ ਵਿੱਚ ਬਾਰਾਂ ਨੰਬਰ ਬੈੱਡ ਦੇ ਉੱਤੇ ਜਸਕਰਨ ਸਿੰਘ, ਪਿੰਡ ਚੰਦਭਾਨ ਤੋਂ, ਤੇ ਤੁਸੀਂ ਇੱਥੇ ਆ ਕੇ ਡਾਇਰੈਕਟ ਵੀ ਮਦਦ ਕਰ ਸਕਦੇ ਹੋ ਤੇ ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਦੋਗੇ। ਇਹ ਨੰਬਰ ਉਹਨਾਂ ਦੇ ਭਰਾ ਦੇ ਕੋਲੇ ਹੈ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।